ਮਨਦੀਪ ਕੌਰ, ਰੇਤੇ ਦੀ ਜਾਦੂਗਰ। ਛੋਟੀ ਜਿਹੀ ਮਨਦੀਪ ਕੌਰ ਆਪਣੇ ਪਿਤਾ ਜੀ ਦੀ ਮਦਦ ਕਰਨਾ ਬਹੁਤ ਪਸੰਦ ਕਰਦੀ ਸੀ। ਜਦੋਂ ਉਸ ਦੇ ਪਿਤਾ ਜੀ ਆਪਣੇ ਘੁਮਿਆਰ ਦੇ ਪਹੀਏ ਤੇ ਮਿੱਟੀ ਦੇ ਭਾਂਡੇ ਬਣਾਉਂਦੇ, ਮਨਦੀਪ ਉਹਨਾਂ ਦੇ ਕੋਲੇ ਬਹਿ ਕੇ ਛੋਟੇ-ਛੋਟੇ ਮਿੱਟੀ ਦੇ ਹਾਥੀ ਬਣਾਉਂਦੀ। ਘੁੰਮਦਾ ਘੁਮਿਆਰ ਦਾ ਪਹੀਆ ਉਹਨੂੰ ਜਾਦੂ ਵਾਂਗ ਜਾਪਦਾ ਸੀ। ਮਿੱਟੀ ਜ਼ੋਰ ਦੀ ਘੁੰਮਦੀ ਤੇ ਆਪਣਾ ਰੂਪ ਬਦਲ ਲੈਂਦੀ। ਇੱਕ ਦਿਨ ਉਸ ਦੇ ਦਾਦਾ ਜੀ ਨੇ ਉਸ ਨੂੰ ਦੱਸਿਆ ਕਿ ਕਿਵੇਂ ਰੇਤ ਨੂੰ ਇੱਕ ਖਾਸ ਭੱਠੀ ਵਿੱਚ ਤਪਾ ਕੇ ਕੱਚ ਬਣਾਇਆ ਜਾਂਦਾ ਹੈ। ਮਨਦੀਪ ਨੇ ਆਪਣੇ ਹੱਥ ਵਿੱਚ ਇੱਕ ਛੋਟਾ ਜਿਹਾ ਕੱਚ ਦਾ ਬੰਟਾ ਫੜਿਆ। ਉਹ ਸੂਰਜ ਦੀ ਰੋਸ਼ਨੀ 'ਚ ਤਾਰੇ ਵਾਂਗ ਚਮਕ ਰਿਹਾ ਸੀ। ਜਦੋਂ ਮਨਦੀਪ ਨੇ ਚੂੜੀਆਂ ਵੇਚਣ ਵਾਲੇ ਦੀ ਆਵਾਜ਼ ਸੁਣੀ ਤਾਂ ਉਸ ਦਾ ਦਿਲ ਖੁਸ਼ੀ ਨਾਲ ਭਰ ਗਿਆ। ਅਤੇ ਫਿਰ ਉਸ ਨੇ ਸੋਚਿਆ ਕਿ ਚੂੜੀਆਂ ਵੀ ਤਾਂ ਕੱਚ ਤੋਂ ਬਣੀਆਂ ਹਨ ਅਤੇ ਕੱਚ ਰੇਤੇ ਤੋਂ ਬਣਦਾ ਹੈ। ਸਕੂਲ 'ਚ ਉਸ ਦੀ ਮਾਸਟਰਨੀ ਜੀ ਨੇ ਕੰਪਿਊਟਰਾਂ ਬਾਰੇ ਦੱਸਿਆ ਤੇ ਇਹ ਵੀ ਕਿ ਛੋਟੇ-ਛੋਟੇ ਸਿਲੀਕੋਨ ਦੇ ਬਣੇ ਪੁਰਜ਼ੇ ਕਿਵੇਂ ਕੰਪਿਊਟਰ ਨੂੰ ਸਮਝਦਾਰ ਬਣਾਉਂਦੇ ਹਨ। ਮਨਦੀਪ ਨੇ ਕਿਤਾਬ 'ਚ ਕੰਪਿਊਟਰ ਦੇ ਵਿੱਚ ਲੱਗਣ ਵਾਲੇ ਪੁਰਜ਼ਿਆਂ ਨੂੰ ਬਣਾਉਣ ਵਾਲੇ ਸਿਲੀਕੋਨ ਪਾਪੜ ਦੀ ਜਾਂ ਸਿਲੀਕੋਨ ਚਿੱਪ ਦੀ ਤਸਵੀਰ ਵੇਖੀ। ਉਹ ਸ਼ੀਸ਼ੇ ਵਾਂਗ ਚਮਕ ਰਹੀ ਸੀ। ਉਹ ਇਹ ਜਾਣ ਕੇ ਬਹੁਤ ਪ੍ਰਭਾਵਿਤ ਹੋਈ ਕਿ ਕੰਪਿਊਟਰ ਦੇ ਹਿੱਸੇ ਸਿਲੀਕੋਨ ਪਾਪੜ ਜਾਂ ਚਿੱਪ ਤੋਂ ਬਣੇ ਹੁੰਦੇ ਹਨ ਅਤੇ ਸਿਲੀਕੋਨ ਪਾਪੜ ਜਾਂ ਸਿਲੀਕੋਨ ਚਿੱਪ ਖੁਦ ਰੇਤੇ ਤੋਂ ਬਣਦਾ ਹੈ। ਮਨਦੀਪ ਨੂੰ ਪਤਾ ਲੱਗਿਆ ਕਿ ਕੰਪਿਊਟਰ ਦੀਆਂ ਚਿੱਪਾਂ ਸਿਲੀਕੋਨ ਤੋਂ ਬਣਦੀਆਂ ਹਨ ਤੇ ਸਿਲੀਕੋਨ ਰੇਤੇ ਤੋਂ ਬਣਦਾ ਹੈ। ਮਨਦੀਪ ਨੇ ਸੋਚਿਆ ਕਿ ਕਾਸ਼ ਭਾਰਤ ਵੀ ਆਪਣੇ ਹੀ ਰੇਤੇ ਨਾਲ ਤਾਕਤਵਰ ਕੰਪਿਊਟਰ ਬਣਾਵੇ। ਮਨਦੀਪ ਨੇ ਆਪਣੇ ਮਨ ਵਿੱਚ ਇੱਕ ਫੈਕਟਰੀ ਦੀ ਤਸਵੀਰ ਬਣਾਈ, ਜਿੱਥੇ ਰੇਤਾ ਚਮਕਦਾਰ ਸਿਲੀਕੋਨ 'ਚ ਬਦਲਦਾ ਸੀ। ਮਨਦੀਪ ਨੇ ਆਪਣੇ ਮਨ ਵਿੱਚ ਬਣਾਈ ਫੈਕਟਰੀ ਦਾ ਵਿਚਾਰ ਆਪਦੇ ਮਾਤਾ ਜੀ ਪਿਤਾ ਜੀ ਨਾਲ ਸਾਂਝਾ ਕੀਤਾ। ਦੋਨੇ ਮਾਣ ਨਾਲ ਮੁਸਕਰਾਏ। ਮਨਦੀਪ ਦੇ ਪਿਤਾ ਜੀ ਨੇ ਮਨਦੀਪ ਦੀ ਗ੍ਰਾਂਟ ਅਤੇ ਲੋਨ ਲਈ ਅਰਜ਼ੀ ਲਿਖਣ ਵਿੱਚ ਮਦਦ ਕੀਤੀ। ਮਨਦੀਪ ਨੇ ਆਪਣੀ ਛੋਟੀ ਭੈਣ ਨਾਲ ਅਭਿਆਸ ਕੀਤਾ ਕਿ ਉਹ ਕਰਜ਼ੇ ਜਾਂ ਗ੍ਰਾਂਟ ਅਰਜ਼ੀ ਦੀ ਪ੍ਰਵਾਨਗੀ ਲਈ ਅਧਿਕਾਰੀਆਂ ਵੱਲੋਂ ਪੁੱਛੇ ਜਾਣ ਵਾਲੇ ਸਵਾਲਾਂ ਦੇ ਜਵਾਬ ਕਿਵੇਂ ਦੇਵੇਗੀ। ਲੋਨ ਲਈ ਅਰਜ਼ੀ ਨੂੰ ਮਨਦੀਪ ਨੇ ਹੱਥ ਵਿੱਚ ਫੜਿਆ ਹੋਇਆ ਸੀ ਅਤੇ ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਅਰਜ਼ੀ ਅਫਸਰ ਸਾਹਿਬ ਨੂੰ ਦਿੰਦੇ ਹੋਏ ਮਨਦੀਪ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕੀ ਕਰਨਾ ਚਾਹੁੰਦੀ ਹੈ। ਬੈਂਕ ਮੈਨੇਜਰ ਧਿਆਨ ਨਾਲ ਸੁਣਦਾ ਰਿਹਾ। ਪਹਿਲਾਂ ਉਹ ਥੋੜ੍ਹਾ ਸੋਚ ਵਿੱਚ ਪਿਆ, ਫਿਰ ਮੁਸਕਰਾ ਦਿੱਤਾ। ਕੁਝ ਦਿਨਾਂ ਬਾਅਦ ਇੱਕ ਪੱਤਰ ਆਇਆ। ਇਸ 'ਚ ਲਿਖਿਆ ਸੀ, ਲੋਨ ਮਨਜ਼ੂਰ। ਇਹ ਪੜ੍ਹ ਕੇ ਮਨਦੀਪ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਅਤੇ ਉਹ ਖੁਸ਼ੀ ਨਾਲ ਨੱਚਣ ਲੱਗ ਗਈ। ਸਾਰੇ ਪਿੰਡ ਦੇ ਲੋਕਾਂ ਨੇ ਮਿਲ ਕੇ ਮਨਦੀਪ ਦੀ ਮਦਦ ਕੀਤੀ ਅਤੇ ਫੈਕਟਰੀ ਨੂੰ ਤਿਆਰ ਕਰਨ ਵਿੱਚ ਉਸ ਦਾ ਪੂਰਾ ਸਾਥ ਦਿੱਤਾ।
ਫੈਕਟਰੀ ਦੇ ਬਾਕੀ ਕੰਮ ਸਾਂਭਦੇ ਹੋਏ ਮਨਦੀਪ ਨੇ ਆਪ ਵੀ ਭੱਠੀ ਨੂੰ ਚਲਾਉਣਾ ਸਿੱਖਿਆ ਅਤੇ ਇਹ ਕੰਮ ਉਹ ਬਹੁਤ ਧਿਆਨ ਨਾਲ ਕਰਦੀ ਸੀ। ਉਸ ਨੇ ਵੇਖਿਆ ਕਿ ਕਿਵੇਂ ਰੇਤਾ ਪਿਘਲ ਕੇ ਪਾਣੀ ਵਾਂਗ ਤਰਲ ਬਣ ਰਿਹਾ ਹੈ ਅਤੇ ਇਹ ਮਨਦੀਪ ਲਈ ਬਿਲਕੁਲ ਜਾਦੂ ਵਰਗਾ ਸੀ। ਹੌਲੀ-ਹੌਲੀ ਉਸ ਨੇ ਇੱਕ ਛੋਟਾ ਸਿਲੀਕੋਨ ਦਾ ਟੁਕੜਾ ਤਿਆਰ ਕੀਤਾ। ਫਿਰ ਉਸ ਨੇ ਮਾਈਕਰੋਸਕੋਪ ਦੇ ਹੇਠਾਂ ਇਸ ਦੀ ਗੁਣਵੱਤਾ ਦੀ ਜਾਂਚ ਕੀਤੀ। ਉਸ ਨੇ ਸਿਲੀਕੋਨ ਨੂੰ ਛੋਟੀਆਂ ਡੱਬੀਆਂ ਵਿੱਚ ਪੈਕ ਕੀਤਾ ਅਤੇ ਭੇਜਣ ਲਈ ਤਿਆਰ ਕੀਤਾ। ਇਹ ਸਾਰੇ ਪੈਕਟ ਮੋਹਾਲੀ ਦੀ ਇੱਕ ਕੰਪਿਊਟਰ ਦੇ ਪੁਰਜ਼ੇ ਬਣਾਉਣ ਵਾਲੀ ਫੈਕਟਰੀ ਨੂੰ ਭੇਜੇ। ਕੁਝ ਦਿਨਾਂ ਬਾਅਦ ਉਸ ਨੂੰ ਮੋਹਾਲੀ ਫੈਕਟਰੀ ਤੋਂ ਫੋਨ ਆਇਆ, ਜਿੱਥੇ ਉਸ ਨੇ ਆਪਣੇ ਸਿਲੀਕੋਨ ਚਿਪਸ ਭੇਜੇ ਸਨ, ਅਤੇ ਫੋਨ ਕਾਲ ਤੇ ਦੱਸਿਆ ਗਿਆ ਕਿ ਉਸ ਦੇ ਵੱਲੋਂ ਭੇਜੇ ਗਏ ਸਿਲੀਕੋਨ ਦੇ ਸੈਂਪਲਾਂ ਦੀ ਗੁਣਵੱਤਾ ਸ਼ਾਨਦਾਰ ਹੈ ਅਤੇ ਫੈਕਟਰੀ ਇਸ ਨੂੰ ਕੰਪਿਊਟਰ ਦੇ ਵੱਖ-ਵੱਖ ਹਿੱਸੇ ਬਣਾਉਣ ਲਈ ਵਰਤੇਗੀ। ਹੋਰ ਲੋਕਾਂ ਨੇ ਵੀ ਮਨਦੀਪ ਤੋਂ ਸਿਲੀਕੋਨ ਮੰਗਣਾ ਸ਼ੁਰੂ ਕਰ ਦਿੱਤਾ। ਫੈਕਟਰੀ ਰੌਣਕ ਨਾਲ ਭਰ ਗਈ। ਮਨਦੀਪ ਨੇ ਆਪਣੇ ਪਿੰਡ ਦੇ ਲੋਕਾਂ ਨੂੰ ਨੌਕਰੀ ਤੇ ਰੱਖਿਆ ਤੇ ਉਹਨਾਂ ਨੂੰ ਵੀ ਸਿਲੀਕੋਨ ਬਣਾਉਣਾ ਸਿਖਾਇਆ। ਇੱਕ ਦਿਨ ਮਨਦੀਪ ਨੇ ਮੋਹਾਲੀ ਫੈਕਟਰੀ ਦਾ ਦੌਰਾ ਕੀਤਾ ਅਤੇ ਦੇਖਿਆ ਕਿ ਉਸ ਵੱਲੋਂ ਭੇਜੇ ਗਏ ਸਿਲੀਕੋਨ ਦੇ ਪਾਪੜ ਕਿਸ ਤਰ੍ਹਾਂ ਵੱਖ-ਵੱਖ ਕੰਪਿਊਟਰ ਤੇ ਪੁਰਜ਼ਿਆਂ ਵਿੱਚ ਬਦਲੇ ਜਾ ਰਹੇ ਹਨ ਅਤੇ ਕਿਸ ਤਰ੍ਹਾਂ ਵੱਖ-ਵੱਖ ਤਰੀਕੇ ਦੇ ਕੰਪਿਊਟਰ ਦੇ ਪੁਰਜ਼ੇ ਸਿਲੀਕੋਨ ਤੋਂ ਬਣਦੇ ਹਨ। ਮਨਦੀਪ ਨੇ ਦੇਖਿਆ ਕਿ ਕਿਸ ਤਰ੍ਹਾਂ ਮਨਦੀਪ ਦੀ ਫੈਕਟਰੀ ਵਿੱਚ ਬਣੇ ਸਿਲੀਕੋਨ ਤੋਂ ਬਣੇ ਇੱਕ ਕੰਪਿਊਟਰ ਨੇ ਡਾਕਟਰ ਦੀ ਮਦਦ ਕੀਤੀ ਲੋਕਾਂ ਦਾ ਇਲਾਜ ਕਰਨ ਦੇ ਵਿੱਚ। ਮਨਦੀਪ ਨੇ ਦੇਖਿਆ ਕਿ ਕਿਸਾਨ ਵੱਲੋਂ ਵਰਤੇ ਜਾਣ ਵਾਲੇ ਡਰੋਨ ਦੇ ਵਿੱਚ ਵੀ ਮਨਦੀਪ ਦੀ ਫੈਕਟਰੀ ਤੋਂ ਬਣੇ ਸਿਲੀਕੋਨ ਦੇ ਬਣੇ ਹੋਏ ਪੁਰਜ਼ੇ ਲੱਗੇ ਹੋਏ ਹਨ। ਮਨਦੀਪ ਦੇ ਦਿਲ ਦੀ ਖੁਸ਼ੀ ਉਸ ਦੇ ਚਿਹਰੇ ਤੇ ਵੀ ਦਿਖਣ ਲੱਗ ਜਾਂਦੀ ਹੈ। ਸਾਰਾ ਪਿੰਡ ਉਸ ਦੀ ਸਫ਼ਲਤਾ ਤੇ ਖੁਸ਼ ਹੋ ਗਿਆ। ਇੱਕ ਵੱਡਾ ਜਲੂਸ ਕੱਢਿਆ ਗਿਆ, ਢੋਲ ਅਤੇ ਵਾਜਿਆਂ ਨਾਲ। ਮਨਦੀਪ ਆਪਣੇ ਪੁਰਾਣੇ ਸਕੂਲ ਵਿੱਚ ਗਈ। ਉਹ ਬੱਚਿਆਂ ਨੂੰ ਕੁਝ ਖਾਸ ਸਿਖਾਉਣਾ ਚਾਹੁੰਦੀ ਸੀ। ਉਸ ਨੇ ਉਹਨਾਂ ਨੂੰ ਭੱਠੀ ਨਾਲ ਦਿਖਾਇਆ ਕਿ ਕਿਵੇਂ ਰੇਤ ਸਿਲੀਕੋਨ ਬਣਦੀ ਹੈ। ਸਰਕਾਰ ਨੇ ਮਨਦੀਪ ਦੀ ਗ੍ਰਾਂਟ ਵਾਲੀ ਅਰਜ਼ੀ ਵੀ ਮਨਜ਼ੂਰ ਕਰ ਦਿੱਤੀ। ਸਮਾਰੋਹ ਵਿੱਚ ਬੈਠੇ ਸਾਰੇ ਲੋਕਾਂ ਨੇ ਤਾਲੀਆਂ ਵਜਾਈਆਂ। ਮਨਦੀਪ ਨੇ ਆਪਣੇ ਪੈਸਿਆਂ ਨਾਲ ਆਪਣੇ ਘਰ ਦੇ ਮਿੱਟੀ ਦੇ ਭਾਂਡੇ ਬਣਾਉਣ ਵਾਲੇ ਕੰਮ ਨੂੰ ਵੀ ਸੁਧਾਰਿਆ। ਉਹਨਾਂ ਨੇ ਨਵੀਂ ਟੈਕਨਾਲੋਜੀ ਦੀ ਭੱਠੀ ਬਣਾਈ। ਹੁਣ ਉਹਨਾਂ ਦੇ ਮਿੱਟੀ ਦੇ ਭਾਂਡੇ ਹੋਰ ਮਜ਼ਬੂਤ ਤੇ ਲੰਮੇ ਟਾਈਮ ਤੱਕ ਟਿਕਣ ਵਾਲੇ ਹੋ ਗਏ। ਮਨਦੀਪ ਨੇ ਨਵੇਂ ਡਿਜ਼ਾਈਨ ਬਣਾਏ ਤੇ ਉਹਨਾਂ ਨੂੰ ਇੰਟਰਨੈਟ ਤੇ ਵੇਚਣਾ ਸ਼ੁਰੂ ਕੀਤਾ।
ਸਾਰਾ ਪਿੰਡ ਵਿਕਸਤ ਹੋ ਗਿਆ। ਨਵੀਆਂ ਦੁਕਾਨਾਂ ਤੇ ਸਕੂਲ ਖੁੱਲ੍ਹ ਗਏ। ਮਨਦੀਪ ਨੇ ਹੋਰ ਵੱਡੀ ਫੈਕਟਰੀ ਬਣਾਉਣ ਦਾ ਸੁਪਨਾ ਵੇਖਿਆ ਤਾਂ ਕਿ ਹੋਰ ਲੋਕਾਂ ਨੂੰ ਰੋਜ਼ਗਾਰ ਮਿਲੇ। ਮਨਦੀਪ ਇਹ ਵੀ ਚਾਹੁੰਦੀ ਸੀ ਕਿ ਉਸ ਦੀ ਫੈਕਟਰੀ ਵਿੱਚ ਬਣਨ ਵਾਲਾ ਸਿਲੀਕੋਨ ਹੋਰ ਵੀ ਵਧੀਆ ਹੋਵੇ ਅਤੇ ਇਸ ਲਈ ਮਨਦੀਪ ਸੋਧ ਵੀ ਕਰਦੀ ਰਹਿੰਦੀ ਸੀ। ਇੱਕ ਸ਼ਾਮ, ਮਨਦੀਪ ਪਿੰਡ ਦੇ ਟਿੱਬੇ 'ਤੇ ਖੜ੍ਹੀ ਸੀ। ਉਹ ਆਪਣੇ ਪਿੰਡ ਵੱਲ ਵੇਖ ਕੇ ਮੁਸਕਰਾਈ। ਉਹ ਜਾਣਦੀ ਸੀ ਕਿ ਉਸ ਨੇ ਰੇਤੇ ਨੂੰ ਉਸ ਚੀਜ਼ 'ਚ ਬਦਲਿਆ ਜੋ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ ਹੈ।